ਦਿਵਾਲੀ ਦਾ ਤਿਉਹਾਰ ਆ ਜੀ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਮੈਂ ASI Balwinder Singh, city traffic Ludhiana, ਲੋਕਾਂ ਨੂੰ ਪਹਿਲਾਂ ਤੇ ਦਿਵਾਲੀ ਤੇ ਬੰਦੀ ਛੋੜ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੇ ਪਬਲਿਕ ਨੂੰ ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦਿਵਾਲੀ ਦੇ ਦਿਨ ਨੇ, ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਸੁਚਾਰੂ ਢੰਗ ਨਾਲ ਚੱਲੋ, ਜਾਨਾਂ ਬਹੁਤ ਕੀਮਤੀ ਨੇ। ਅਸੀਂ ਵੀ ਪਬਲਿਕ ਦੇ ਹਾਂ, ਪਬਲਿਕ ਸਾਡੀ ਹੈ, ਠੀਕ ਹੈ ਜੀ। ਤੇ ਗ੍ਰੀਨ, ਵੱਧ ਤੋਂ ਵੱਧ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਤੇ ਗ੍ਰੀਨ ਦੀਵਾਲੀ ਮਨਾਓ, ਖੁਸ਼ ਰਹੋ, ਆਬਾਦ ਰਹੋ।
ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਦੋਗੇ?
ਸ਼ਰਾਰਤੀ ਅਨਸਰਾਂ ਨੂੰ ਤਾਂ ਫੜ ਕੇ ਚਲਾਨ ਕਰਾਂਗੇ ਜੀ। ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਾਂਗੇ ਵੀ ਸੁਧਰ ਜਾਓ, ਸੁਧਰਨਾ ਬਹੁਤ ਵਧੀਆ ਚੀਜ਼ ਹੈ। ਸੁਧਰ ਕੇ ਆਪਣੇ ਲੋਕਾਂ ਦੇ ਵਿੱਚ ਵਿਚਰੋ ਤੇ ਲੋਕ ਵੀ ਵਧੀਆ ਮੰਨਣਗੇ ਜੀ।